ਸੁਜਾਨਪੁਰ ਦੇ ਵਾਰਡ ਨੰਬਰ ਤੇਰਾਂ ਦੇ ਵਿੱਚ ਸਫਾਈ ਵਿਵਸਥਾ ਦੇ ਬੁਰੇ ਹਾਲਾਤ, ਗੰਦਗੀ ਨਾਲ ਬਿਮਾਰੀ ਫੈਲਣ ਦਾ ਡਰ। ਇਸ ਸਬੰਧ ਦੇ ਵਿੱਚ ਜਦ ਸੁਜਾਨਪੁਰ ਨਗਰ ਕੌਂਸਲ ਦੇ ਈਓ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਦੋਸ਼ ਲੋਕਾਂ ਤੇ ਮੜ੍ਹਦੇ ਹੋਏ ਕਿਹਾ ਕਿ ਲੋਕਾਂ ਵੱਲੋਂ ਨਾਲਿਆਂ ਤੇ ਨਜਾਇਜ਼ ਕਬਜ਼ਾ ਕੀਤਾ ਹੋਇਆ ਹੈ, ਜਿਸ ਦੇ ਚੱਲਦੇ ਨਾਲੀਆਂ ਵਿੱਚ ਪਾਣੀ ਜਮ੍ਹਾਂ ਹੋਣ ਨਾਲ ਗੰਦਗੀ ਫੈਲ ਰਹੀ ਹੈ। ਪਰ ਜੇਕਰ ਜ਼ਮੀਨੀ ਹਕੀਕਤ ਦੀ ਗੱਲ ਕਰੀਏ ਤਾਂ ਜਿਸ ਜਗ੍ਹਾ ਤੇ ਲੋਕਾਂ ਵੱਲੋਂ ਨਾਲਿਆਂ ਤੇ ਕਬਜ਼ੇ ਨਹੀਂ ਕੀਤੇ ਗਏ ਹਨ, ਪਰ ਗੰਦਗੀ ਦੇ ਹਾਲਾਤ ਉਹੀ ਹਨ। ਨਗਰ ਕੌਂਸਲ ਸੁਜਾਨਪੁਰ ਵੱਲੋਂ ਲਗਾਤਾਰ ਸੁਜਾਨਪੁਰ ਨੂੰ ਸਾਫ਼ ਸੁਥਰਾ ਬਣਾਉਣ ਦੇ ਬੜੇ ਦਾਅਵੇ ਕੀਤੇ ਜਾਂਦੇ ਹਨ ਅਤੇ ਕਾਰਵਾਈ ਦੇ ਨਾਮ ਤੇ ਮਿਹਨਤ ਕਰਕੇ ਰੋਜੀ ਰੋਟੀ ਕਮਾਉਣ ਵਾਲੇ ਗਰੀਬ ਲੋਕਾਂ ਦੀਆਂ ਰੇਹੜੀਆਂ ਫੜੀਆਂ ਚੁਕਵਾਈਆਂ ਜਾ ਰਹੀਆਂ ਹਨ। ਇਸ ਬਾਰੇ ਜਾਣਕਾਰੀ ਦਿੰਦਿਆਂ ਵਾਰਡ ਨੰਬਰ ਤੇਰਾਂ ਦੀ ਪਾਰਸ਼ਦ ਦੇ ਪਤੀ ਨੇ ਨਗਰ ਕੌਂਸਲ ਸੁਜਾਨਪੁਰ ਦੇ ਇਲਜ਼ਾਮ ਲਾਉਂਦਿਆਂ ਕਿਹਾ ਕਿ ਸੁਜਾਨਪੁਰ ਵਿੱਚ ਗੰਦਗੀ ਦਾ ਹਰ ਪਾਸੇ ਆਲਮ ਹੈ ਅਤੇ ਲੋਕਾਂ ਵਿੱਚ ਡੇਂਗੂ, ਮਲੇਰੀਆ ਵਰਗੀਆਂ ਬਿਮਾਰੀਆਂ ਫੈਲਣ ਦਾ ਡਰ ਹੈ।
ਨਗਰ ਕੌਂਸਲ ਵੱਲੋਂ ਕੋਈ ਕਲੋਜ਼ਮੈਂਟ ਖਾਲੀ ਕਰਵਾਈ ਜਾ ਰਹੀ, ਕੀ ਸਮੱਸਿਆ ਹੈ ਤੁਹਾਨੂੰ ਇੱਥੇ?
ਸਮੱਸਿਆ ਚਲੋ ਜੋ ਈਓ ਸਾਹਿਬ ਕਰ ਰਹੇ ਆ, ਅੱਛਾ ਕਰ ਰਹੇ ਆ, ਲੋਕਾਂ ਦੀ ਭਲਾਈ ਵਾਸਤੇ ਕਰ ਰਹੇ ਆ। ਬਾਕੀ ਮੈਂ ਇਹਨਾਂ ਅੱਗੇ ਇਹ ਬੇਨਤੀ ਕਰਨਾ ਵੀ ਜਿਹੜੀ ਪਾਣੀ ਦੀ ਨਿਕਾਸੀ ਦਾ ਨਾ, ਉਹਦਾ ਸੁਧਾਰ ਕਰਨ। ਦਸ ਨੰਬਰ ਤੋਂ ਅੱਗੇ ਪਾਣੀ ਸਾਰਾ ਬੈਕ ਮਾਰਦਾ ਹੈ, ਖੁਸ਼ੀਪੁਰ ਪਿੰਡ ਦੇ ਵਿੱਚ ਪਾਣੀ ਗੋਡੇ ਗੋਡੇ ਭਰ ਜਾਂਦਾ ਹੈ। ਇਦਾਂ ਹੀ ਆਪਣੇ ਜਿੱਥੇ ਓਲਡ ਪੈਟਰੋਲ ਪੰਪ ਆ, ਇਸ ਤੋਂ ਅੱਗੇ ਵਿਸ਼ਾਲ ਹੋਟਲ ਤੱਕ ਕੋਈ ਪਾਣੀ ਦੀ ਨਿਕਾਸੀ ਨਹੀਂ ਹੈ। ਲੋਕਾਂ ਦੇ ਪੈਲੀਆਂ 'ਚ ਪਾਣੀ ਜਾਣ ਡਿਆ ਆ। ਉਹ ਬਾਰ-ਬਾਰ ਲੋਕੀ ਆਪਸ ਵਿੱਚ ਲੜਦੇ ਨੇ, ਭਿੜਦੇ ਨੇ। ਮੈਂ ਈਓ ਸਾਹਿਬ ਅੱਗੇ ਇਹ ਵੀ ਬੇਨਤੀ ਕਰਾਂਗਾ ਵੀ ਉੱਧਰ ਵੀ ਧਿਆਨ ਦੇਣ। ਇਹ ਤੁਸੀਂ ਕਰ ਰਹੇ ਹੋ, ਠੀਕ ਕਰ ਰਹੇ ਹੋ, ਪਰ ਇਹਦੇ ਨਾਲ ਨਾਲ ਬਾਕੀ ਕੰਮਾਂ ਵੱਲ ਵੀ ਧਿਆਨ ਦੇਣ।
ਸਰ, ਕਿੰਨੀ ਦੇਰ ਦੀ ਸਮੱਸਿਆ ਆ ਰਹੀ ਹੈ?
ਇਹ ਸਮੱਸਿਆ ਤੇ ਕਾਫੀ ਪੁਰਾਣੀ ਹੈ। ਵੈਸੇ ਆਪਾਂ ਇਹ ਨਹੀਂ ਕਹਿੰਦੇ ਵੀ ਇਹਨਾਂ ਦੇ ਟਾਈਮ ਦੀ ਆ, ਉਹ ਪੁਰਾਣੀ ਆ ਸਮੱਸਿਆ, ਉਹ ਘੱਟੋ ਘੱਟ ਦਸ ਵੀਹ ਤੀਹ ਸਾਲ ਦੀ ਪੁਰਾਣੀ ਆ। ਪਰ ਆਪਾਂ ਇਹ ਕਵਾਂਗੇ ਵੀ ਇਹ ਕੰਮ ਅੱਛੇ ਕਰ ਰਹੇ ਆ ਤੇ ਉਹਦਾ ਵੀ ਨਾਲ ਧਿਆਨ ਦੇਣ, ਕਿਉਂ ਇਸੇ ਕੰਮ ਵੱਲ ਧਿਆਨ ਨਾ ਰੱਖਣ, ਸਿਰਫ ਰੇਹੜੀਆਂ ਤੱਕ ਤੇ ਜਾਂ ਜੰਗਲੇ ਚੁੱਕ ਲਓ ਜਾਂ ਉਹ ਕਰ ਲਓ, ਮੇਨ ਅੱਗੇ ਚੱਲਣ। ਅਸੀਂ ਇਹਨਾਂ ਦੇ ਨਾਲ ਆ।
ਸਰ, ਇਹ ਸਾਹਿਬ ਦਾ ਵੀ ਕਹਿਣਾ ਕਿ ਕਿਹੜਾ ਨਾਲਾ ਹੈ ਲੋਕਾਂ ਨੇ ਛੱਤ ਲਿਆ, ਉਹਦੇ ਕਰਕੇ ਖਾਲੀ ਨਹੀਂ ਕਰਵਾਈ ਜਾ ਰਹੀ, ਸਾਫ਼ ਨਹੀਂ।
ਨਹੀਂ, ਉਹ ਵੀ ਠੀਕ ਕਹਿ ਰਹੇ ਆ। ਉਹ ਤੇ ਅੱਗੇ ਅੱਗੇ ਦੁਕਾਨਦਾਰਾਂ ਨੂੰ ਜੰਗਲੇ ਲਾਣੇ ਪੈਣਗੇ, ਲਾਣਗੇ ਤੇ ਨਾਲਾ ਸਾਫ਼ ਹੋਏਗਾ, ਜਾਂ ਕੋਈ ਬੋਰੀ ਸੁੱਟ ਜਾਂਦਾ, ਕੋਈ ਕੁਛ ਸੁੱਟ ਜਾਂਦਾ। ਇਹ ਤੇ ਲੋਕਾਂ ਨੂੰ ਵੀ ਸਾਥ ਦੇਣਾ ਪੈਣਾ ਤੇ ਤਾਂ ਹੀ ਥੋੜਾ।
ਸਰ ਜੀ, ਕੁਝ ਜਗ੍ਹਾ ਤੇ ਤੇ ਕਾਰਵਾਈ ਹੋਏਗੀ।
ਆਪਾਂ ਇਹ ਕਹਿਣਾ ਚਾਹੁੰਦੇ ਹਾਂ ਵੀ ਇਹਦੇ ਨਾਲ ਨਾਲ ਬਾਕੀ ਕੰਮਾਂ ਵੱਲ ਵੀ ਧਿਆਨ ਦਿੱਤਾ ਜਾਏ, ਨਾਲਿਆਂ ਦੇ ਗਾਰ ਕਢਾਈ ਜਾਏ। ਜਿੱਦਾਂ ਮੈਂ ਦੱਸ ਰਿਹਾ, ਮੈਂ ਉੱਥੋਂ ਲੈ ਕੇ ਉੱਧਰ ਵਿਸ਼ਾਲ ਹੋਟਲ ਤੱਕ ਪਾਣੀ ਦੀ ਕੋਈ ਨਿਕਾਸੀ ਨਹੀਂ ਹੈਗੀ, ਲੋਕਾਂ ਦੇ ਪੈਲੀਆਂ 'ਚ ਪਾਣੀ ਜਾਣ ਡਿਆ, ਉੱਥੇ ਖੜਾ ਹੈ ਪਾਣੀ। ਇਹ ਵੀ ਮੈਂ ਸਾਹਿਬ ਨੂੰ ਨਾਲ ਖੜ ਕੇ ਤੇ ਮੈਂ ਇਹਨਾਂ ਨੂੰ ਦਿਖਾਵਾਂਗਾ ਉੱਥੇ ਕਿ ਉੱਧਰ ਵੀ ਧਿਆਨ ਦੇਣ। ਖਾਸ ਕਰਕੇ ਮੈਂ ਸਪੈਸ਼ਲ ਕਹਾਂਗਾ ਵੀ ਇਹ ਪਾਣੀ ਨਿਕਾਸੀ ਦਾ ਉੱਧਰ ਦਾ ਤੇ ਇਹ ਠੰਡੀ ਖੂਹੀ ਦਾ ਧਿਆਨ ਦੇਣ।
ਪਿਛਲੇ ਲੰਬੇ ਸਮੇਂ ਤੋਂ ਨਗਰ ਕੌਂਸਲ ਵੱਲੋਂ ਕਿਉਂ ਧਿਆਨ ਦਿੱਤਾ ਗਿਆ?
ਨਾਕਾਮੀਆਂ ਕਹਿ ਸਕਦੇ ਹਾਂ, ਹੋਰ ਕੀ ਕਹਿ ਸਕਦੇ ਹਾਂ। ਇਹ ਤੇ ਫਿਰ ਚਲੋ ਮਾੜਾ ਮੋਟਾ ਕਰ ਰਹੇ ਆ, ਜਿੰਨੀ ਕੋਸ਼ਿਸ਼ ਕਰ ਰਹੇ ਆ। ਵਾਟਰ ਸਪਲਾਈ ਦੀ ਗੱਲ ਲੈ ਲਓ, ਇੰਨੇ ਜਾਣੇ ਇੱਥੇ ਖੜੇ ਆ, ਬੂੰਦ ਬੂੰਦ ਪਾਣੀ ਆ ਰਿਹਾ ਆ। ਕਈ ਵਾਰੀ ਮੋਟਰ ਠੀਕ ਕਰ ਛੱਡੀ ਹੈ, ਉਹ ਸਫੇਦ ਹਾਥੀ ਬਣਾ ਕੇ ਰੱਖੇ ਦਾ ਉੱਥੇ ਟੈਂਕੀ, ਉਹ ਕਿਹਦੇ ਵਾਸਤੇ ਹੈ? ਕੋਈ ਹੈ ਫਾਇਦਾ ਉਹਦਾ?
ਸਰ, ਕਰੋੜਾਂ ਰੁਪਏ ਲਗਾ ਕੇ ਟੈਂਕੀ ਲਗਾਈ ਹੈ ਲੋਕਾਂ ਦੀ ਸੁਵਿਧਾ ਵਾਸਤੇ, ਲੇਕਿਨ ਲੱਗਦਾ ਕਿ ਸੁਵਿਧਾ ਹੋਈ ਹੈ?
ਕੋਈ ਸੁਵਿਧਾ ਨਹੀਂ, ਪਾਣੀ ਦੀ ਕੋਈ ਸੁਵਿਧਾ ਨਹੀਂ ਹੈਗੀ। ਇਹਨਾਂ ਕਿਸੇ ਨੂੰ ਪੁੱਛ ਕੇ ਦੇਖ ਲਓ, ਬੂੰਦ ਬੂੰਦ ਪਾਣੀ ਆਣ ਡਿਆ ਹੈ।
ਕਿਉਂ ਨਗਰ
ਫਿਰ ਨੰਬਰ ਇੱਕ ਮੈਂ ਹੋਰ ਗੱਲ ਕਹਿਣਾ ਚਾਹਾਂਗਾ, ਪਾਣੀ ਨਹੀਂ ਆ ਰਿਹਾ ਤੇ ਬਿੱਲ ਲੈਣ ਆਉਣਗੇ ਤੇ ਉਹ ਗਲਤ ਆ। ਪਹਿਲਾਂ ਪ੍ਰੋਪਰ ਹੱਲ ਕਿਉਂ ਈਓ ਸਾਹਿਬ, ਪ੍ਰੋਪਰ ਹੱਲ ਕਰੋ ਉਹਦਾ ਪਾਣੀ ਦਾ, ਫਿਰ ਲੋਕੀ ਬਿੱਲ ਵੀ ਦੇਣਗੇ। ਆਪਾਂ ਤੁਹਾਡੇ ਨਾਲ, ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋ। ਹਾਂ, ਆਪਾਂ ਇਹ ਦੁਆਰਾ ਕਰਨੇ ਆ ਵੀ ਪਾਣੀ ਦੀ ਸਮੱਸਿਆ ਦਾ ਵੀ ਹੱਲ ਕਰੋ। ਵੈਸੇ ਤੁਸੀਂ ਪਾਤੇ ਦੋ ਬੋਰ ਪਾਏ ਆ ਇੱਧਰ, ਤੋਂ ਜਲਦੀ ਤੋਂ ਜਲਦੀ ਪਲੀਜ਼ ਕਰਾ ਦਿਓ।
ਤੁਸੀਂ ਨਗਰ ਕੌਂਸਲ ਪ੍ਰੋਗਰਾਮ ਖਾਲੀ ਕਰਵਾ ਰਹੇ, ਉੱਥੇ ਐਮਸੀ ਦਾ ਹਵਾਲਾ ਦੱਸਿਆ ਗਿਆ ਕਿ ਪਿਛਲੇ ਲੰਬੇ ਸਮੇਂ ਤੋਂ ਨਾਲੇ ਵੱਲੋਂ ਸਫਾਈ ਨਹੀਂ ਕਰਵਾਈ ਹੈ, ਨਾ ਹੀ ਨਾਲੇ ਵੱਲ ਧਿਆਨ ਦਿੱਤਾ ਜਾ ਰਿਹਾ।
ਹਾਂ, ਬਿਲਕੁਲ ਸਹੀ ਗੱਲ ਹੈ। ਮੈਂ ਵੀ ਦੇਖ ਰਿਹਾ ਹੁਣ ਕਿ ਨਾਲਿਆਂ 'ਚ ਗਾਰ ਜਮ੍ਹਾਂ ਹੋਈ ਦੀ ਹੈ ਜੀ। ਪਰ ਪ੍ਰੋਬਲਮ ਕੀ ਹੈ ਕਿ ਜੇਕਰ ਥੋੜ੍ਹਾ ਜਿਹਾ ਮੈਂ ਤੁਹਾਨੂੰ ਇੱਧਰ ਝਾਤੀ ਮਰਾਉਣਾ ਚਾਹੂੰਗਾ, ਪਲੀਜ਼ ਇੱਧਰ ਦੇਖਣਾ ਜਰਾ ਕਿ ਕੈਮਰੇ ਕਰਨਾ ਤੁਸੀਂ ਇੱਧਰ, ਹਾਂ ਇੱਧਰ ਦੇਖਣਾ। ਹਾਂ, ਇੱਥੋਂ ਲੈ ਕੇ ਉਹ ਬਿਲਕੁਲ ਆਖਰ ਤੱਕ ਸਾਰੇ ਦੇ ਸਾਰੇ ਨਾਲੇ ਜਿਹੜੇ ਆ ਲੋਕਾਂ ਵੱਲੋਂ ਛੱਤ ਲਏ ਗਏ ਨੇ। ਹੁਣ ਪ੍ਰੋਬਲਮ ਕੀ ਆਉਂਦੀ ਹੈ ਕਿ ਜਦੋਂ ਲੋਕਾਂ ਵੱਲੋਂ ਨਾਲੇ ਛੱਤ ਲਏ ਜਾਂਦੇ ਨੇ, ਉਹ ਛੱਤੇ ਹੋਏ ਨਾਲੇ ਦੇ ਨੀਚੇ ਕਿੱਥੇ ਕੋਈ ਬੋਰੀ ਅਟਕ ਗਈ ਹੈ ਜਾਂ ਕੋਈ ਲਿਫਾਫਾ ਅਟਕ ਗਿਆ, ਸਾਨੂੰ ਕੁਝ ਪਤਾ ਨਹੀਂ ਲੱਗਦਾ ਜੀ। ਠੀਕ ਹੈ, ਇਸ ਵਾਸਤੇ ਨਾ ਅਸੀਂ ਇਹਨਾਂ ਦੁਕਾਨਦਾਰਾਂ ਨੂੰ ਵੀ, ਸ਼ਹਿਰ ਵਾਸੀਆਂ ਨੂੰ ਵੀ ਅਪੀਲ ਕਰਦੇ ਹਾਂ ਕਿ ਆਪਣੀ ਦੁਕਾਨਾਂ ਦੇ ਅੱਗੇ ਜਿਹੜੀ ਛੱਤੀ ਹੋਈ ਜਗ੍ਹਾ ਹੈ ਨਾ, ਇਹਨੂੰ ਥੋੜ੍ਹਾ ਜਿਹਾ ਖਾਲੀ ਕਰਾ ਕੇ ਤੇ ਇਹ 'ਚ ਜੰਗਲਾ ਪਵਾਇਆ ਜਾਏ, ਤਾਂ ਕਿ ਜਿਹੜੇ ਸਾਡੇ ਸਫਾਈ ਕਰਮਚਾਰੀ ਆ ਉਹ ਨਾਲੇ ਨੂੰ ਚੰਗੀ ਤਰ੍ਹਾਂ ਸਾਫ਼ ਕਰ ਸਕਣ।
ਸਰ, ਉਹਦਾ ਇਹ ਵੀ ਕਹਿਣਾ ਹੈ ਕਿ ਪਿਛਲੇ ਲੰਬੇ ਸਮੇਂ ਤੋਂ ਵਾਟਰ ਸਪਲਾਈ ਟੈਂਕੀ ਲਗਾਈ ਗਈ ਸੀ, ਲੇਕਿਨ ਉੱਥੇ ਪਾਣੀ ਦੀ ਬੂੰਦ ਨਹੀਂ ਆਉਂਦੀ, ਲੱਖਾਂ ਰੁਪਏ ਲਗਾ ਦਿੱਤਾ ਗਿਆ ਸੀ।
ਬਿਲਕੁਲ, ਹਾਂਜੀ ਜੀ। ਅਹ ਦੇਖੋ, ਪੁਰਾਣਾ ਵਾਟਰ ਸਪਲਾਈ ਦਾ ਨਾ ਸਿਸਟਮ ਸੀਗਾ, ਉੱਥੇ ਟੈਂਕੀ ਵੀ ਬਣਵਾਈ ਹੋਈ ਹੈ ਸਰਕਾਰ ਵੱਲੋਂ, ਤੇ ਮੇਰੇ ਧਿਆਨ ਵਿੱਚ ਆਇਆ, ਮੈਂ ਵੀ ਜਾ ਕੇ ਦੇਖਿਆ, ਉੱਥੇ ਪਾਣੀ ਦੀ ਸਪਲਾਈ ਪੂਰੀ ਹੈ ਨਹੀਂ ਜੀ। ਇਸ ਸੰਬੰਧੀ ਅਸੀਂ ਇਸ ਮੁਸ਼ਕਲ ਨੂੰ ਹੱਲ ਕਰਨ ਵਾਸਤੇ ਇਸ ਏਰੀਆ ਦੇ ਵਿੱਚ ਅਸੀਂ ਦੋ ਵਾਟਰ ਸਪਲਾਈ ਦੇ ਨਵੇਂ ਬੋਰ ਆਪਣੇ ਹਾਊਸ ਦੇ ਮਤੇ ਪਵਾ ਦਿੱਤੇ ਗਏ ਨੇ। ਜਦੋਂ ਸਾਡੇ ਮਤੇ ਓਕੇ ਹੋ ਜਾਣਗੇ, ਨਾਲ ਹੀ ਅਸੀਂ ਉਹ ਕੰਮ ਵੀ ਕਰਵਾ ਦਾਂਗੇ। ਅਸੀਂ ਇਹ ਮੁਸ਼ਕਲ ਨਹੀਂ ਰਹਿਣ ਦੇਵਾਂਗੇ।
ਸਰ, ਕਿੰਨੀ ਕੁ ਜਲਦੀ ਉਹ ਨਾਲਿਆਂ ਦੀ ਸਫਾਈ ਕਰਵਾਈ ਜਾਏਗੀ?
ਹਾਂ, ਨਾਲਿਆਂ ਦੀ ਸਫਾਈ ਲਈ ਅਸੀਂ ਲੋਕਾਂ ਨੂੰ ਅਪੀਲ ਕਰਾਂਗੇ ਕਿ ਉਹ ਆਪੋ ਆਪਣੇ ਜਿਹੜੇ ਘਰਾਂ ਦੇ ਅੱਗੇ ਜਿੰਨੇ ਵੀ ਉਹ ਜੰਗਲੇ ਪਾਉਣ ਪਹਿਲਾਂ ਜੀ, ਕਿਉਂਕਿ ਦੇਖੋ ਜਿੱਦਾਂ ਦੇ ਹਾਲਾਤ ਆ, ਇਹਨਾਂ 'ਚ ਨਾਲਿਆਂ ਦੀ ਸਫਾਈ ਹੋਣੀ ਨਾਮੁਮਕਿਨ ਆ, ਅਸੰਭਵ ਹੈ, ਕਿਉਂਕਿ ਜਿੰਨੀ ਦੇਰ ਤੱਕ ਨਾਲਿਆਂ ਦੇ ਉੱਪਰ ਬਣੇ ਹੋਏ ਥੜੇ ਨਹੀਂ ਤੋੜੇ ਜਾਣਗੇ, ਵਿੱਚੋਂ ਸਫਾਈ ਨਹੀਂ ਹੋ ਸਕਦੀ ਜੀ। ਇਸ ਸੰਬੰਧੀ ਆਪਣੇ ਕੌਂਸਲਰ ਸਾਹਿਬਾਨ ਵੱਲੋਂ ਸਾਨੂੰ ਪਹਿਲਾਂ ਵੀ ਇਹ ਦੱਸਿਆ ਗਿਆ ਸੀਗਾ। ਮੈਂ ਉਹਨਾਂ ਨਾਲ ਆ ਕੇ ਨਾਲਿਆਂ ਦਾ ਵੀ ਦੇਖਿਆ ਗਿਆ, ਉਹਨਾਂ ਵੱਲੋਂ ਇਹ ਗੱਲ ਕਹੀ ਗਈ ਸੀ ਕਿ ਨਾਲਿਆਂ ਦੀ ਕੋਈ ਨਿਕਾਸੀ ਹੈ ਨਹੀਂ ਜੀ। ਇਹ ਉਹ ਨਾਲੇ ਨੇ ਜਿਹੜੇ ਪਹਿਲਾਂ ਪੰਚਾਇਤਾਂ ਦੇ ਏਰੀਆ 'ਚ, ਕਿਉਂਕਿ ਇਹ ਏਰੀਆ ਬਾਅਦ ਚੋਂ ਨਗਰ ਕੌਂਸਲ ਦੀ ਹਦੂਦ 'ਚ ਸ਼ਾਮਲ ਹੋਇਆ। ਜਿਹੜੇ ਨਾਲੇ ਆ ਬੜੇ ਪੁਰਾਣੇ ਪਿੰਡਾਂ ਵੱਲੋਂ ਬਣਵਾਏ ਹੋਏ ਸੀ ਜੀ। ਪਿੰਡਾਂ ਵੱਲੋਂ ਇਹ ਕੀ ਕਰਦੇ ਸੀ ਕਿ ਆਪਣੇ ਅਨਪਲੈਨਡ ਨਾਲੇ ਬਣਵਾਏ ਨੇ, ਲਿਮਟ ਦੇ ਵਿੱਚ ਉਹਨਾਂ ਨੇ ਨਾਲਾ ਬਣਵਾ ਕੇ ਉਹ ਤੋਂ ਅੱਗੇ ਉਹਨਾਂ ਨੇ ਨਾਲਾ ਬਿਲਕੁਲ ਓਪਨ 'ਚ ਛੱਡੇ ਹੋਏ ਜੀ। ਉਹ ਕੋਈ ਕਿਸੇ ਦੇ ਖੇਤਾਂ 'ਚ ਜਾ ਰਿਹਾ, ਕੋਈ ਕਿਤੇ 'ਚ ਜਾ ਰਿਹਾ। ਇਸ ਸੰਬੰਧੀ ਵੀ ਅਸੀਂ ਆਪਣੇ ਇੰਜੀਨੀਅਰ ਸਾਹਿਬ ਦੀ ਡਿਊਟੀ ਲਗਾਈ ਹੈ ਕਿ ਉਹ ਸਾਰਾ ਸਰਵੇ ਕਰਕੇ ਤੇ ਇੱਕ ਮਹੀਨੇ ਦੇ ਵਿੱਚ ਵਿੱਚ ਉਹ ਰਿਪੋਰਟ ਕਮੇਟੀ ਦੇ ਹਾਊਸ 'ਚ ਪੇਸ਼ ਕਰਨ, ਤਾਂ ਜੋ ਜਿਹੜੇ ਅਸੀਂ ਇਹਨਾਂ ਦੀ ਆਊਟਲੈਟ ਚੰਗੀ ਤਰ੍ਹਾਂ ਪੂਰੀ ਕਰਵਾ ਸਕੀਏ ਜੀ।